ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਇਸ ਵਕਤ ਸਾਡਾ ਪੰਜਾਬ ਬਹੁਤ ਹੀ ਜ਼ਿਆਦਾ ਨਾਜ਼ੁਕ ਦੌਰ 'ਚੋਂ ਗੁਜ਼ਰ ਰਿਹਾ ਹੈ, ਕਿਉਂਕਿ ਹੜ੍ਹਾਂ ਦੀ ਮਾਰ ਨੇ ਐਸੀ ਮਾਰ ਮਾਰੀ ਹੈ ਕਿ ਪੰਜਾਬ 'ਚ ਤਬਾਹੀ ਦਾ ਮੰਜ਼ਰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹਨਾਂ ਸਾਰੇ ਹਾਲਾਤਾਂ 'ਚ ਲੋਕਾਂ ਨੂੰ ਪੰਜਾਬ ਸਰਕਾਰ ਦੇ ਨਾਲ-ਨਾਲ ਪੰਜਾਬੀਆਂ ਤੋਂ ਜ਼ਿਆਦਾ ਉਮੀਦਾਂ ਹਨ, ਕਿਉਂਕਿ ਪੰਜਾਬੀ ਹੀ ਦੂਸਰੇ ਪੰਜਾਬੀ ਦਾ ਜਿਹੜਾ ਦਰਦ ਹੈ ਉਹ ਸਮਝ ਸਕਦਾ ਹੈ। ਇਸ ਔਖੇ ਸਮੇਂ 'ਚ ਇੱਕ ਦੂਜੇ ਦਾ ਸਹਾਰਾ ਬਣਨ ਦਾ ਸਮਾਂ ਹੈ। ਸੋ ਆਓ, ਇਹ ਵਕਤ ਹੈ ਇਕਜੁੱਟ ਹੋਣ ਦਾ। ਸੋ ਇਹ ਵਕਤ ਹੈ ਤਬਾਹੀ ਦੇ ਇਸ ਮੰਜ਼ਰ ਦਾ ਡਟ ਕੇ ਸਾਹਮਣਾ ਕਰਨ ਦਾ। ਇਹ ਵਕਤ ਹੈ ਉਹਨਾਂ ਲੋਕਾਂ ਦੀ ਬਾਂਹ ਫੜਨ ਦਾ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਆਪਣਾ ਸਾਰਾ ਕੁਝ ਹੀ ਗਵਾ ਲਿਆ। ਆਓ ਇੱਕ ਤਹੱਈਆ ਕਰੀਏ ਕਿ ਇਸ ਔਖੀ ਘੜੀ 'ਚ ਅਸੀਂ ਆਪਣੀ ਜੇਬ 'ਚੋਂ ਬਣਦੀ ਪੰਜਾਬ ਦੀ ਸੇਵਾ ਲਈ ਆਪਣੇ ਹੱਥ ਜ਼ਰੂਰ ਅੱਗੇ ਵਧਾਈਏ, ਕਿਉਂਕਿ ਇਹ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਤੇ ਇਹ ਸਮਾਂ ਹੈ ਇਸ ਵਕਤ ਪੰਜਾਬ ਦੀ ਬਾਂਹ ਫੜਨ ਦਾ। ਸੋ ਜੋ ਵੀ ਅਸੀਂ ਆਪਣੇ ਜੇਬ ਮੁਤਾਬਕ ਸੇਵਾ ਕਰ ਸਕਦੇ ਹਾਂ, ਉਸ ਸੇਵਾ ਤੋਂ ਸਾਨੂੰ ਪਿੱਛੇ ਨਹੀਂ ਹਟਣਾ ਚਾਹੀਦਾ ਤੇ ਹੜ੍ਹ ਪੀੜਤਾਂ ਆਪਣੇ ਭੈਣ ਭਰਾਵਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਸੇਵਾ ਚਾਹੇ ਰਾਸ਼ਨ ਦੀ ਹੋਵੇ, ਚਾਹੇ ਲੋੜਵੰਦ ਸਮਾਨ ਦੀ ਹੋ- ਜਾਂ ਫਿਰ ਸੇਵਾ ਚਾਹੇ ਪੈਸਿਆਂ ਦੀ ਹੋਵੇ, ਸਾਨੂੰ ਇਸ ਕੰਮ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਸੋ ਇਸ ਔਖੀ ਘੜੀ 'ਚ ਅਸੀਂ ਆਪਣੇ ਭੈਣਾਂ ਭਰਾਵਾਂ ਤੇ ਬਜ਼ੁਰਗਾਂ ਦਾ ਸਹਾਰਾ ਬਣ ਸਕੀਏ। ਸੋ ਅਦਾਰਾ HOShiarpur news ਵੀ ਤੁਹਾਨੂੰ ਸਾਰਿਆਂ ਨੂੰ ਦਿਲੋਂ ਤੇ ਹੱਥ ਜੋੜ ਕੇ ਇਹ ਅਪੀਲ ਕਰਦਾ ਹੈ ਕਿ ਅਸੀਂ ਸਾਰੇ ਇਸ ਮੁਸ਼ਕਿਲ ਦੌਰ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰੀਏ ਤੇ ਇਸ ਦੇ ਨਾਲ ਨਾਲ ਪੰਜਾਬ, ਪੰਜਾਬੀ ਅਤੇ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਜੀ। ਸੋ ਬਹੁਤ ਬਹੁਤ ਧੰਨਵਾਦ।